ਔਰ ਅੱਜ ਜਿਹੜੀ ਨਿਊਜ਼ ਆਈ ਹੈ ਇਹ ਨਿਊਜ਼ ਪੰਜਾਬ ਦੇ ਵਿੱਚ ਗਰੀਬ ਲੋਕਾਂ ਦੇ ਰਾਸ਼ਨ卡 ਕੱਟਨੇ ਜਿਨ੍ਹਾਂ ਨੂੰ ਫ੍ਰੀ ਰਾਸ਼ਨ ਮਿਲਦਾ ਸੀਗਾ ਔਰ ਇਹ ਬਹਾਨਾ ਕੀ ਬਣਾਇਆ ਜਾ ਰਿਹਾ ਹੈ ਕਿ ਉਹ ਨਾ ਕੋ ਛੋਟੀ ਗੱਡੀ ਆ ਜੀ ਉਹਨਾਂ ਦੀਆਂ ਟੈਕਸ ਰੋਣਾ ਦੇਖੀਆਂ ਜੀ ਉਹਨਾਂ ਕੋ ਕੋ ਖੇਤ ਆ ਜੀ ਇਸ ਕਰਕੇ ਉਹ ਮੰਨਦਾ ਜਿਹੜਾ ਇਹਦਾ ਹੱਕ ਦੀ ਉਹਨਾਂ ਦਾ ਬਣਦਾ ਸੋ ਐਸ ਵੇਲੇ ਐਸ ਸਮੇਂ ਤੇ ਤੁਸੀਂ ਗਰੀਬਾਂ ਨਾਲ ਬੀਜੇਪੀ ਏਦਾਂ ਦੀ ਮਾਰ ਕਰ ਰਹੀ ਹੈ ਏਦਾਂ ਦਾ ਤੱਕਾ ਘਾ ਰਹੀ ਹੈ ਇਹ ਬਹੁਤ ਹੀ ਜਿਹੜਾ ਨਿੰਦਨਯੋਗ ਹੈ ਸਾਡੀ ਪਾਰਟੀ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਅਸੀਂ ਇਸ ਚੀਜ਼ ਦੀ ਨਿੰਦਾ ਕਰਦੇ ਹਾਂ ਔਰ ਇਹ ਜਿਹੜਾ 10 ਲੱਖ ਗਰੀਬ ਲੋਕਾਂ ਦੇ ਜਿਹੜੇ ਕਾਰਡ ਕੱਟੇ ਜਾ ਰਹੇ ਇਹ ਸਾਰਾ ਬਹਾਨਾ ਇਸ ਬਹਾਨੇ ਦੇ ਵਾਈ ਉਹ ਪੰਜਾਬ ਸਰਕਾਰ ਨੂੰ ਜਿਹੜਾ ਕਮਜ਼ੋਰ ਕਰਨਾ ਚਾਹੁੰਦੇ ਆ ਪੰਜਾਬ ਸਰਕਾਰ ਦੇ ਅੰਗੇਸ਼ਟ ਲੋਕਾਂ ਦੀ ਰਾਏ ਬਣੇ ਉਹ ਚਾਹੁੰਦੇ ਆ ਇਸ ਕਰਕੇ ਅਸੀਂ ਇਸ ਫੈਸਲੇ ਦੀ ਜਿਹੜੀ ਹੈ ਉਹ ਨਿੰਦਾ ਕਰਦੇ ਆ ਅਸੀਂ ਇਹ ਮੰਗ ਕਰਦੇ ਆ ਕਿ ਜਿਹੜੇ ਇਹ ਕਾਰਟ ਕੱਟਣ ਵਾਲਾ ਉਹਨਾਂ ਨੇ ਫੈਸਲਾ ਅੱਜ ਭੇਜਿਆ ਇਹਨੂੰ ਵਾਪਸ ਲੈਣਾ ਚਾਹੀਦਾ ਅਸੀਂ ਤਾਂ ਪਹਿਲਾਂ ਆਰਡੀ ਪੰਜਾਬ ਸਰਕਾਰ ਜਿਹੜੀ ਹੈ ਹਰ ਹਿੱਲਾ ਕਰੀਆ ਕਿ ਗਰੀਬ ਜਿਹੜਾ ਬਹੁਤ ਮੁਸ਼ਕਲ ਦੇ ਨਾਲ ਆਪਣਾ ਪੇਟ ਪਾਲ ਰਿਆ ਉਹਨਾਂ ਨੂੰ ਰਾਸ਼ਨ ਜਿਹੜਾ ਦਿੱਤਾ ਜਾਵੇ ਔਰ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਿਹੜੇ ਪਹਿਲਾਂ ਕਾਰਡ ਕੱਤੇ ਗਏ ਸੀਗੇ ਸਾਡੀ ਸਰਕਾਰ ਉਹ ਕਾਰਡ ਪੜਾਵੀ ਹੈ ਤੇ ਜਦੋਂ ਇਹਨਾਂ ਨੂੰ ਪਤਾ ਲੱਗਾ ਤੇ ਇਹਨਾਂ ਨੇ ਇੱਕ ਨਵਾਂ ਫਰਮਾਨ ਜਿਹੜਾ ਅੱਜ ਜਾਰੀ ਕਰ ਦਿੱਤਾ ਇੱਕ ਤੇ ਮੈਂ ਤੁਹਾਡੇ ਲਈ ਇਹ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦਾ ਸੀਗਾ ਕਿ ਉਹ ਆਪਣਾ ਇਹ ਜਿਹੜਾ ਫੈਸਲਾ ਇਹ ਜਿਹੜਾ ਸਾਡੇ ਤੇ ਪੰਜਾਬ ਤੇ ਠੋਸ ਰਿਹਾ ਇਹ ਉਹਨਾਂ ਨੂੰ ਵਾਪਸ ਲਾਉਣਾ ਚਾਹੀਦਾ ਔਰ ਮੈਂ ਦੇਖਿਆ ਮੈਂ ਦੇਖ ਰਿਹਾ ਹੀਗਾ ਸਵੇਰੇ ਇਹ ਦੇਖੋ ਕਿਤੇ ਵੀ ਇਹ ਫਰਮਾਨ ਜਾਰੀ ਨਹੀਂ ਹੋਇਆ ਇਹ ਕੱਲੇ ਪੰਜਾਬ ਚ ਫਰਮਾਨ ਜਾਰੀ ਕਰਤਾ ਕਿ ਪੰਜਾਬ ਦੇ ਵਿੱਚ ਕਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹਨੂੰ ਮਤਲਬ ਜਿਹੜਾ ਕਮਜ਼ੋਰ ਕੀਤਾ ਜਾਵੇ ਉਹਦੇ ਵਿਰੋਧ ਲੋਕਾਂ ਦਾ ਹੋ ਜਿਹੜਾ ਉਹਨੂੰ ਛਾਲਿਆ ਜਾਵੇ ਇਸ ਕਰਕੇ ਇਹ ਉਹਨਾਂ ਦੀ ਇੱਕ ਕਟਿਆ ਹੱਥ ਕੰਡਾ ਜਿਹੜਾ ਅਸੀਂ ਪੰਜਾਬ ਦੇ ਵਿੱਚ ਜਿਹੜਾ ਉਹ ਨਹੀਂ ਚੱਲਣ ਦਿਆਗੇ ਦੂਜਾ ਤੁਸੀਂ ਦੇਖਿਆ ਹੋਣਾ ਕਿ ਪਿਛਲੇ ਦਿਨਾਂ ਤੋਂ ਕੁਝ ਦਿਨਾਂ ਤੋਂ ਪੰਜਾਬ ਦੇ ਵਿੱਚ ਭਾਜਪਾ ਦੇ ਵਰਕਰ ਜਿਹੜੇ ਉਹ ਵੱਖ-ਵੱਖ ਥਾਵਾਂ ਦੇ ਉੱਤੇ ਕੈਂਪ ਲਾ ਗਏ ਉਹ ਕੈਂਪਾਂ ਦੇ ਵਾਈ ਲੋਕਾਂ ਦੇ ਕੋਲੋਂ ਲੋਕਾਂ ਫਾਰਮ ਘਰ ਆ ਕੇ ਉਹਨਾਂ ਕੋਲੋਂ ਬੈਂਕਾਂ ਦੀ ਜਾਣਕਾਰੀ ਉਹਨਾਂ ਕੋਲੋਂ ਉਹਨਾਂ ਦੇ ਘਰ ਦੀ ਜਾਣਕਾਰੀ ਉਹਨਾਂ ਦੇ ਵੋਟਰ ਕਾਰਡ ਦੀ ਜਾਣਕਾਰੀ ਉਹਨਾਂ ਦੇ ਆਧਾਰ ਕਾਰਡ ਦੀ ਜਾਣਕਾਰੀ ਜਿਹੜੀ ਹੈ ਉਹ ਲੈ ਰਿਹਾ ਉਹ ਬਹੁਤ ਹੀ ਗਲਤ ਇੱਕ ਜਿਹਾ ਕੰਮ ਹੈ ਪੰਜਾਬ ਦੇ ਵਿੱਚ ਹੋ ਰਿਹਾ ਹੈ ਬਹੁਤ ਹੀ ਗਲਤ ਕੰਮ ਹੈ ਕਿਉਂਕਿ ਜੇ ਕੇਂਦਰ ਸਰਕਾਰ ਦੀ ਕੋਈ ਵੀ ਸਕੀਮ ਕੇਂਦਰ ਸਰਕਾਰ ਨੇ ਕੋਈ ਆਪਣੇ ਦੇਸ਼ ਦੇ ਲੋਕਾਂ ਨੂੰ ਕੋਈ ਵਿਹਤ ਦੇਣੀ ਹੈ ਕੋਈ ਸਕੀਮ ਲਾਗੂ ਕਰਨੀ ਹੈ ਉਹ ਥਰੂ ਉਸ ਸੂਬੇ ਦੀ ਸਰਕਾਰ ਦੇ ਤੁਹ ਹੋਣੀ ਚਾਹੀਦੀ ਹੈ ਨਾ ਕਿ ਬੀਜੇਪੀ ਦੇ ਜਿਹੜੇ ਬੰਦੇ ਹੈ ਬੀਜੇਪੀ ਦੇ ਬੰਦੇ ਕੈਂਪ ਲਾ ਕੇ ਜਿਹੜਾ ਉਹ ਪੰਜਾਬ ਦੇ ਵਿੱਚ ਇਦਾਂ ਦੇ ਫਾਰਮ ਭਰ ਕੇ ਤੁਹਾਨੂੰ ਆ ਲੈਦਾਂਗੇ ਜੀ ਤੁਹਾਨੂੰ ਆ ਲੈਦਾਂਗੇ ਜੀ ਬੀਜੇਪੀ ਆ ਕਰੀਆ ਜੀ ਬੀਜੇਪੀ ਉਹ ਕਰੀਆ ਇਹ ਸਦਾ ਇੱਕ ਜਿਹੜਾ ਝੂਠ ਦਾ ਪਲੰਦਾ ਔਰ ਬਹੁਤ ਸਾਰੀਆਂ ਸ਼ਿਕਾਇਤਾਂ ਆਈਆਂ ਸਾਡੇ ਕੋਲ ਕਿ ਜਿਹੜੀ ਲੋਕਾਂ ਕੋ ਫਿੰਗਰਪ੍ਰਿੰਟ ਲੋਕਾਂ ਕੋਲ ਗੁੱਠੇ ਲਵਾ ਕੇ ਲੋਕਾਂ ਦੀ ਜਾਣਕਾਰੀ ਲਈ ਗਈ ਬਹੁਤ ਸਾਰੇ ਥਾਵਾਂ ਤੇ ਲੋਕਾਂ ਨੇ ਬਚਾ ਦੇ ਨੇ ਕਿਹਾ ਜੀ ਬਾਅਦ ਦੇ ਵਿੱਚ ਸਾਡਾ ਬੈਂਕਾਂ ਦੇ ਵਿੱਚ ਸਾਡਾ ਦੂਜੀਆਂ ਥਾਵਾਂ ਦੇ ਉੱਤੇ ਜਿਹੜੀ ਸਾਨੂੰ ਸਮੱਸਿਆ ਆ ਰਹੀ ਹੈ ਇਸ ਕਰਕੇ ਇਹ ਜਿਹੜਾ ਕੰਮ ਉਹ ਕਰਦੇ ਇਸ ਕੰਮ ਨੂੰ ਅਸੀਂ ਵੱਲੋਂ ਜਿਹੜਾ ਬੰਦ ਵੀ ਕਰਦੇ ਨਿੰਦਾ ਵੀ ਕਰਦੇ ਉਹ ਲੋਕਾਂ ਨੂੰ ਮੈਂ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਥਰੂ ਕਿਉਂਕਿ ਮੀਡੀਆ ਜਿਹੜਾ ਹਰ ਘਰ ਦੇ ਵਿੱਚ ਜਾਂਦਾ ਹੈ ਤੁਹਾਡੇ ਥਰੂ ਮੈਂ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਇਹਨਾਂ ਬੀਜੇਪੀ ਵਾਲੇ ਚੋਰ ਚੱਕਿਆਂ ਤੋਂ ਬਚ ਕੇ ਰਹਿਣਾ ਇਹ ਜਿਹੜੇ ਲੋਕਲ ਲੈਵਲ ਦੇ ਉੱਤੇ ਜਿਹੜੇ ਬੰਦੇ ਕੈਂਪ ਲਾਵੇ ਇਨਾਂ ਨੂੰ ਕੋਈ ਅਧਿਕਾਰ ਨਹੀਂ ਕੋਈ ਕੇਂਦਰ ਸਰਕਾਰ ਦੀ ਸਕੀਮ ਹੈ ਤਾਂ ਉਹ ਪੰਜਾਬ ਸਰਕਾਰ ਦੇ ਥਰੂ ਆਉਣ ਪੰਜਾਬ ਸਰਕਾਰ ਨੂੰ ਕਹਿਣ ਕਿ ਆ ਸਭੀ ਸਕੀਮ ਲਾਗੂ ਕਰੋ ਇਹ ਕੋਈ ਅਧਿਕਾਰ ਨਹੀਂ ਕਿ ਕੋਈ ਪਾਰਟੀ ਦਾ ਵਰਕਰ ਜਾ ਕੇ ਜੜਾ ਉਹ ਉਹ ਲਾਗੂ ਕਰਦਾ ਫਿਰੇ ਇਹ ਇਹ ਮੈਂ ਤੁਹਾਨੂੰ ਜਿਹੜਾ ਉਹ ਕਹਿੰਦਾ ਚਾਹੁੰਦਾ ਸੀਗਾ ਔਰ ਅੱਜ ਇੱਕ ਜਿਹੜੀ ਹੋਰ ਨਿਊਜ਼ ਵੀ ਤੁਸੀਂ ਦੇਖੀ ਕਿ ਇੱਕ ਕਾਨੂੰਨ ਜਿਹੜਾ ਇਹ ਉਹ ਬੀਰਪੀ ਕੇਂਦਰ ਸਰਕਾਰ ਜਿਹੜੀ ਲੈ ਕੇ ਆ ਰਹੀ ਹੈ ਕਿ ਮੰਤਰੀ ਪ੍ਰਧਾਨ ਮੰਤਰੀ ਮੁੱਖ ਮੰਤਰੀ ਜੋ ਵੀ ਹੈ ਕਿ ਜਿਹੜਾ 3 ਮਹੀਨੇ ਉਹ ਜੇਲ੍ਹ ਦੇ ਵਿੱਚ ਇੱਕ ਮਹੀਨਾ ਜੇਲ੍ਹ ਦੇ ਵਿੱਚ ਰਹਿੰਦਾ ਤੇ ਬਾਅਦ ਦੇ ਵਿੱਚ ਉਹਨੂੰ ਕੁਰਸੀ ਤੋਂ ਜਿਹੜਾ ਢਾ ਦਿੱਤਾ ਜਾਂਦਾ ਇਹ ਵੀ ਆਪਣੇ ਵਿਰੋਧੀਆਂ ਨੂੰ ਕੁੱਤਿਆਂ ਵਾਸਤੇ ਬੀਜੇਪੀ ਦੀ ਇੱਕ ਬਹੁਤ ਵੱਡੀ ਚਾਲ ਹੈ ਉਹਦੀ ਇੱਕ ਮੈਂ ਮਿਸਾਲ ਤੁਹਾਨੂੰ ਦੇਣੀ ਚਾਹੁੰਦਾ ਕਿ ਸਾਡੀ ਪਾਰਟੀ ਦੇ ਸੀਨੀਅਰ ਲੀਡਰ ਸਾਡੀ ਪਾਰਟੀ ਦੇ ਇੱਕ ਵੱਡੇ ਆਗੂ ਸਤਿੰਦਰ ਜੈਨ ਨੂੰ 2 ਸਾਲ ਜੇਲ੍ਹ ਦੇ ਵਿੱਚ ਰੱਖਿਆ ਉਹ 2 ਸਾਲ ਬਾਅਦ ਛੋੜਾ ਕੇ ਸੀਬੀਆਈ ਨੇ ਕਹਿਤਾ ਜੀ ਉਹਨਾਂ ਦੇ ਖਿਲਾਫ ਤਾਂ ਕੋਈ ਸਬੂਤ ਹੀ ਨਹੀਂ ਉਹਨਾਂ ਦਾ ਕੇਸ ਮਲੇ ਵਾਪਸ ਹੋ ਗਿਆ ਦੱਸੋ 2 ਸਾਲ ਸਤਿੰਦਰ ਜੈਨ ਜੀ ਨੂੰ ਕਿਉਂ ਰੱਖਿਆ ਗਿਆ ਜੇਲ੍ਹ ਦੇ ਵਿੱਚ ਜੇ ਉਹਨਾਂ ਦਾ ਕੋਈ ਸਬੂਤ ਨਹੀਂ ਸੀ ਕਿਹੜੀ ਗੱਲੋਂ ਰੱਖਿਆ ਗਿਆ ਸੋ ਇਦਾਂ ਦੇ ਕਾਨੂੰਨ ਵੜਾ ਕੇ ਕੇਂਦਰ ਸਰਕਾਰ ਬੀਜੇਪੀ ਮੋਦੀ ਅਮਨਤ ਸ਼ਾਹ ਉਹ ਹਰ ਆਪਣੇ ਵਿਰੋਧੀ ਨੂੰ ਕੇ ਨਾ ਕੇ ਭਾਂਗੇ ਜੇਲ੍ਹ ਚ ਡਾਲ ਕੇ ਜੇਲ੍ਹ ਚ ਸੁੱਟ ਕੇ ਉਹਨਾਂ ਦੇ ਕੋਲੋਂ ਉਹਨਾਂ ਦਾ ਜਿਹੜਾ ਸਿਆਸੀ ਕੈਰੀਅਰ ਖਤਮ ਕਰਨਾ ਚਾਹੁੰਦੇ ਤੇ ਉਹ ਉਹਨਾਂ ਦੇ ਕੋਲ ਜੇਸ ਵੀ ਉਹ ਅਹੁਦੇ ਤੇ ਕੋ ਮੰਤਰੀ ਆ ਮੁੱਖ ਮੰਤਰੀ ਆ ਉਹਨਾਂ ਦਾ ਉਹਦਾ ਜਿਹੜਾ ਖੋਣਾ ਚਾਹੁੰਦੇ ਆ ਸੋ ਇਹ ਜਿਹੜਾ ਕਾਨੂੰਨ ਆ ਰਿਹਾ ਇਸ ਕਾਨੂੰਨ ਦੀ ਵੀ ਅਸੀਂ ਮੱਲੇ ਕੋਰ ਨਿੰਦਾ ਕਰਦੇ ਔਰ ਇਹ ਤਾਨਾਸ਼ਾਈ ਵਾਲੇ ਪਾਸੇ ਮੱਲੇ ਬੀਜਪੀ ਇੱਕ ਤਾਨਾਸ਼ਾਈ ਵਾਲੇ ਪਾਸੇ ਵੱਧ ਰਹੀ ਹੈ ਕਿ ਦੇਸ਼ ਦੇ ਅੰਦਰ ਕਿਸੇ ਨੂੰ ਵੀ ਆਪਣੇ ਖਿਲਾਫ ਜਿਹੜਾ ਬੋਲਣ ਦੀ ਦੇਣਾ ਕਿਸੇ ਵੀ ਆਪਣੇ ਵਿਰੋਧੀ ਨੂੰ ਹਰ ਤਰ੍ਹਾਂ ਕੁਚਲ ਦਿਓ ਚਾਹੇ ਉਹ ਮੁੱਖ ਮੰਤਰੀ ਆ ਚਾਹੇ ਉਹ ਮੰਤਰੀ ਆ ਸੋ ਇਸ ਕਾਨੂੰਨ ਦੀ ਅਸੀਂ ਜਿਹੜਾ ਲੋਕ ਸਭਾ ਚ ਲੈ ਕੇ ਆਏ ਉਹਦੀ ਅਸੀਂ ਨਿੰਦਾ ਕਰਦੇ ਆ ਮੈਂ ਇਹ ਦੋ ਤਿੰਨ ਪੁਆਇੰਟ ਜਿਹੜੇ ਆ ਤੁਹਾਡੇ ਨਾਲ ਸਾਂਝੇ ਕਰਨਾ ਚਾਹੁੰਦਾ ਆ ਤੁਹਾਡੇ ਰਾਹੀਂ ਪੰਜਾਬ ਦੇ ਤੇ ਦੇਸ਼ ਦੇ ਲੋਕਾਂ ਨੂੰ ਜਿਹੜਾ ਉਹ ਦੱਸਣਾ ਚਾਹੁੰਦਾ ਸੀਗਾ ਜੇ ਕੋਈ ਤੁਹਾਡਾ ਸਵਾਲ ਹੈ ਦੇ ਤੇ ਤੁਸੀਂ ਕਰ ਸਕਦੇ